ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਕੂਮਤ ਸਿੰਘ ਵਾਲੇ ਦੇ ਵਿੱਚ। ਹਕੂਮਤ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਜਦੋਂ ਤੁਸੀਂ ਫੈਕਟਰੀ ਵਾਲੇ ਪਾਸਿਓਂ ਆ ਕੇ ਹਕੂਮਤ ਸਿੰਘ ਵਾਲੇ ਪਿੰਡ ਦੇ ਵਿੱਚ ਮੁੜੋਗੇ, ਪਿੰਡ ਦੇ ਵਿੱਚ ਐਂਟਰੀ ਕਰਦੇ ਸਾਰੀ ਮਿੱਤਰੋ ਸੱਜੇ ਹੱਥ ਮੁੜ ਕੇ ਤੁਸੀਂ ਮਿੱਤਰੋ ਨਾਲ ਹੀ ਇੱਕ ਪਿੰਡ ਨੂੰ ਪਈ ਸੜਕ ਮੋੜ ਆਉਂਦੀ, ਸਿੱਧਾ ਘਰ ਬਾਈ ਉਹਨਾਂ ਦਾ ਰਹਿਣ ਬਸੇਰਾ ਛੱਪੜ ਦੇ ਕਿਨਾਰੇ ਤੇ ਆ। ਘਰੇਲੂ ਪਰਿਵਾਰ ਆ, ਸ਼ੌਂਕ ਬਾਈ ਉਹਨਾਂ ਨੂੰ ਮਿੱਤਰੋ ਨੀਲੀ ਰਾਵੀ ਤੇ ਬੂਰੀਆਂ ਮੱਝਾਂ ਦਾ। ਸਾਰੀਆਂ ਹੀ ਬਾਈ ਦੇ ਘਰੇ ਨਾ ਬੂਰੀਆਂ ਮੱਝਾਂ ਖੜੀਆਂ ਹੋਈਆਂ, ਸਵਾਦ ਹੀ ਆਨੰਦ ਹੀ ਵੱਖਰਾ ਕੁਝ ਵੇਖ ਕੇ ਜਾਨਵਰਾਂ ਨੂੰ ਮਿੱਤਰੋ। ਸਾਰੀ ਇਹਨਾਂ ਦੀ ਡਿਟੇਲ ਲੈ ਕੇ ਦਊਂਗਾ। ਇੱਕ ਮੈਂਹ ਵੇਚਣੀ ਆ ਬਾਈ ਉਹਨਾਂ ਨੇ ਪੂਰੀ, ਇਹਦੇ ਬਾਰੇ ਜਾਣ ਲੈਂਦੇ ਆ, ਸਾਰੇ ਜਾਨਵਰਾਂ ਬਾਰੇ ਪੁੱਛ ਲਾਂਗੇ, ਮਿਲਦੇ ਆ ਵੀਰਾਂ ਨੂੰ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਹਾਰਾਜ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਚ ਨਾ?
ਸਾਰਾ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਜੀ।
ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਬਾਈ ਨਾਂ ਸਿਮਰਨਜੀਤ ਹੈਪੀ ਆ ਜੀ।
ਸਿਮਰਨਜੀਤ ਹੈਪੀ, ਘਰ ਆਪਣਾ ਛੱਪੜ ਦੇ ਕਿਨਾਰੇ ਤੇ ਆ ਗਿਆ ਨਾ ਬਾਈ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ, ਆਪਾਂ ਵੇਚਣੀ ਮੈਂਹ ਅੱਜ ਇੱਕ, ਹਨਾ ਜੀ?
ਹਾਂ- ਹਾਂਜੀ ਹਾਂਜੀ ਹਾਂਜੀ।
ਇਹ ਫਿਰ ਸੂਣ ਵਾਲੀ ਹੈ ਪੂਰੀ ਜੀ? ਠੀਕ ਹੈ ਬਾਈ, ਕਿੰਨੇ ਚਿਰ ਰਹਿ ਗਿਆ ਇਹਦਾ ਵੀ ਸੂਣ ਦੇ ਵਿੱਚ?
ਇਹ ਬਾਈ ਬਸ ਪੰਦਰਾਂ ਤਰੀਕ ਨੂੰ ਇਹ ਦਿਨ ਪੂਰੇ ਆ ਜੀ।
ਪੰਦਰਾਂ ਤਰੀਕ ਨੂੰ ਦਿਨ ਪੂਰੇ, ਅੱਜ ਹੈਗੀ ਆ ਛੇ, ਨੌ ਦਿਨ ਪਏ ਆ ਹਜੇ।
ਛੇ, ਹਾਂਜੀ, ਨੌ ਦਿਨ ਪਏ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਹੈ ਬਾਈ?
ਦੁੱਧ ਬਾਈ ਇਹ ਗਿਆਰਾਂ ਬਾਰਾਂ ਕਿਲੋ ਵਾਰੇ ਆਰਾਮ ਨਾਲ ਦਿੰਦੀ ਹੈ ਜੀ।
ਠੀਕ ਹੈ ਬਾਈ, ਪਰ ਚੋਣ ਚਾਣ ਨੂੰ ਠੰਡੀ ਸੀਲ।
ਬਹੁਤ ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ। ਅੱਛਾ, ਇੱਕ ਗੱਲ ਹੋਰ ਫਿਰ, ਇਸੇ ਦਾ ਹੀ ਰਵਾ ਸਾਰਾ ਬੂਰੀਆਂ ਬਾਰੀਆਂ?
ਨਹੀਂ ਬਾਈ, ਇਹ ਪਹਿਲਾਂ ਇਹਦੀ ਇੱਕ ਭੈਣ ਹੋਰ ਸੀਗੀ ਤੇ ਅੱਧਾ ਕਿਸੇ ਦਾ, ਅੱਧਾ ਹੋਰ ਕਿਸੇ ਦਾ।
ਠੀਕ ਹੈ ਜੀ। ਠੀਕ ਹੈ ਬਾਈ, ਮੇਰਾ ਹੈ ਬੂਰੀਆਂ ਹੀ ਫਿਰ, ਬੂਰੀਆਂ ਹੀ ਰੱਖੀਆਂ ਹੈ, ਸ਼ੌਂਕ ਆ ਫਿਰ ਬੂਰੀਆਂ ਦਾ।
ਹੈ ਬੂਰੀਆਂ, ਬੂਰੀਆਂ ਰੱਖੀਆਂ, ਬਸ ਸ਼ੌਂਕ ਸੀਗਾ ਜੀ।
ਠੀਕ ਠੀਕ ਹੈ ਯਾਰ ਬਾਈ, ਸੋਹਣੀਆਂ ਵੀ ਲੱਗਦਾ ਬਾਈ ਯਾਰ।
ਹਾਂਜੀ।
ਅੱਛਾ, ਇੱਕ ਗੱਲ ਹੋਰ ਬਾਈ, ਇਹ ਸੂਆ ਕਿੰਨਵਾਂ ਸੂ ਰਹੀ ਹੈ ਐਤਕੀ?
ਇਹ ਬਾਈ ਜੀ ਤੀਜਾ ਸੂਆ ਸੂ ਰਹੀ ਆ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਤੇ ਜਿਵੇਂ ਇੱਕ ਥਣ ਥੋੜਾ ਜਿਹਾ ਲੰਮਾ ਵਿਖਾਉਂਦੇ ਉਹਦੇ ਵਿੱਚ।
ਇਹ ਤਾਂ ਬਾਈ ਜੀ ਬਹਿਣ ਨਹੀਂ ਹੋ ਗਿਆ, ਕੱਲ ਪਰਸੋਂ ਹੀ ਹੋਇਆ, ਬਸ ਉਵੇਂ ਕੋਈ ਚੱਕਰ ਨਹੀਂ।
ਠੀਕ ਹੈ ਜੀ, ਉਵੇਂ ਪਹਿਲਾਂ ਕੋਈ ਚੱਕਰ ਨਹੀਂ ਹੈ।
ਨਾ ਜੀ ਨਾ, ਥਣਾ ਥੁਣਾ ਦੀ ਫੁੱਲ ਗਾਰੰਟੀ ਬਾਈ।
ਠੀਕ ਹੈ ਵੱਡੇ ਬਾਈ, ਠੀਕ ਹੈ ਵੀਰੇ। ਬਸ ਠੀਕ ਹੈ। ਦੁੱਧ ਚੋ ਮਤਲਬ ਚੋਣ ਚਾਣ ਨੂੰ ਪੋਲੀ ਹੈ ਜਮਾਂ, ਜੇ ਬੁੜੀ ਚੋਲੇ ਬੰਦਾ ਚੋਲੇ ਕੋਈ ਨੰਦਰ ਚਾਰ।
ਭੋਲੀ ਵਧੀਆ ਜੀ, ਕੋਈ ਚੋਈ ਜਾਵੇ ਨਾ ਚੋਈ, ਨਾ ਜੀ ਨਾ, ਬੁੜੀ ਚੋਲੇ ਬੰਦਾ ਚੋਲੇ, ਘਰੇ ਰੱਖਣ ਵਾਲੀ ਮੱਝ ਆ ਜੀ।
ਠੀਕ ਹੈ ਬਸ ਤੋਰੀਏ ਮਾੜਾ ਜਿਹਾ। ਠੀਕ ਹੈ, ਘਰੇ ਰੱਖਣਾ। ਠੀਕ ਹੈ, ਤੋਰੀ ਬਈ ਖੋਲੀ ਬਾਹਰ ਨੂੰ। ਲੈ ਵੀ ਮਿੱਤਰੋ, ਸੂਆ ਤੀਜਾ ਕਹੀ ਨਾ ਜੀ?
ਤੀਜਾ।
ਲੈ ਮਿੱਤਰੋ, ਸੂਆ ਤੀਜਾ ਸੂਣਾ ਇਹਨੇ। ਬਹੁਤ ਸੋਹਣੀ ਸੁਨੱਖੀ ਲੇਵੇ ਭਾਂਡੇ ਵਾਲੀ ਬੂਰੀ ਮੈਂਹ ਆ। ਵੇਖੋ ਕਰਾ ਦੀ ਤੁਰਦੀ ਤਰਦੀ ਤੁਹਾਨੂੰ ਮੱਲਾਂ ਵਾਂਗੂ ਲੱਗੂਗੀ, ਪਿੱਛੋਂ ਪਾਛੋਂ ਵੀ ਬਈ ਬ੍ਰਾਂਡ ਆ ਪੂਰਾ। ਹਾਂ, ਆ ਵੇਖੋ ਵੀਰੇ, ਓਕੇ ਆ ਜਾਵਾਂ। ਬਾਕੀ ਬਾਈ ਲੇਵਾ ਲੂਵਾ ਬਹੁਤ ਚੰਗਾ ਤਿਆਰ ਕੀਤਾ ਹੋਇਆ, ਦੁੱਧ ਗਿਆਰਾਂ ਬਾਰਾਂ ਕਿਲੋ ਦੇ ਦਿੰਦੀ ਟੌਰਾਂ ਨਾਲ ਬਾਈ ਮੰਨ ਲਓ। ਬਾਕੀ ਉਂਝ ਵੀ ਇੱਕ ਗੱਲ ਹੋਰ ਵੀ ਆ, ਫਿਊਜ਼ ਕਰੀ। ਅੱਛਾ ਬਾਈ, ਫਿਰ ਹੁਣੇ ਵੇਚ ਦੇਣੀ ਆਪਾਂ ਹੈ?
ਹਾਂਜੀ ਹਾਂਜੀ ਬਾਈ ਜੀ, ਸਾਰੇ ਬਾਈ ਗਾਰੰਟੀ ਹੈ।
ਠੀਕ ਆ ਬਾਈ, ਥਣ ਥੁਣ ਓਕੇ ਆ ਚਾਰੇ, ਜਾਨੀ ਕਿ ਕਹਿੰਦਾ ਉਹ ਬਹਿਣ ਉੱਠਣ ਨਾਲ ਹੀ ਹੋ ਗਿਆ ਹਨਾ।
ਹਾਂਜੀ ਹਾਂਜੀ, ਅੱਲਾ ਕਰ ਲਏ, ਕੋਈ ਚੱਕਰ ਕੋਈ ਚੱਕਰ ਨਹੀਂ।
ਤਸੱਲੀ ਕਰਨਾ ਫਿਰ ਵੀ ਹਰ ਇੱਕ ਪੱਖ ਤੋਂ ਵੀਰੇ, ਜਿਨ੍ਹਾਂ ਨੇ ਖਰੀਦਣੀ ਆ ਉਹਨਾਂ ਨੇ ਤਸੱਲੀ ਕਰਨੀ ਆ ਬਾਈ, ਤੁਸੀਂ ਆਪ ਖੁਦ ਆ ਕੇ ਕਰਿਓ, ਮੈਂ ਜੋ ਚੀਜ਼ ਨਜ਼ਰ ਆਈ ਉਹ ਦੱਸੂਗਾ ਜ਼ਰੂਰ। ਐਤਕੀ ਗੱਭਣ ਸਾਹਣ ਤੋਂ ਹੀ ਆ ਬਾਈ ਕਿ ਟੀਕਾ ਭਰਾਇਆ ਹੋਇਆ?
ਨਹੀਂ, ਸਾਹਨ ਤੋਂ ਬਾਈ ਜੀ, ਪਿੰਡ ਦੇ ਸਾਹਨ ਤੋਂ ਹੀ ਬਾਈ।
ਸਾਹਣ ਤੋਂ ਹੀ ਗੱਭਣ ਰਹਿੰਦੀ ਆ। ਠੀਕ ਆ ਬਾਈ, ਠੀਕ ਆ। ਸਰ ਰੇਟ ਕੀ ਕਰਾਂਗੇ ਬਾਈ ਆਪਾਂ ਇਹਦਾ?
ਰੇਟ ਬਾਈ ਦਾ ਸਵਾ ਲੱਖ ਰੁਪਈਆ ਮੰਗ, ਇੱਕ ਲੱਖ ਪੱਚੀ ਕਰ ਦਾਂਗੇ ਬਾਈ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ, ਮਾਣ ਤਾਨ ਕਰ ਦਾਂਗੇ ਵਿੱਚ। ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਇਹਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਬੂਰੀ ਮੈਂਹ ਆ ਮਿੱਤਰੋ, ਪਿਓਰ ਤੋਂ। ਮੰਨ ਲਓ ਤੁਸੀਂ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਆ, ਮੰਨ ਲਓ ਅੱਖ ਦੇ ਵਿੱਚ ਜਵਾਬ ਹੈ ਨਹੀਂ, ਕਹਿਣ ਤੋਂ ਭਾਵ ਇਹ ਆ ਵੀ ਗ੍ਰੇਡਡ ਨੀਲੀ ਰਾਵੀ ਬੂਰੀ ਮੈਂਹ ਆ ਇਹ ਟੌਪ। ਬਾਈ ਦੇ ਕੋਲੇ ਸਾਰੀਆਂ ਮਈਆਂ ਨੀਲੀ ਬੂਰੀਆਂ ਮਿੱਤਰੋ, ਸ਼ੌਂਕ ਬਾਈ ਨੂੰ ਬੂਰੀਆਂ ਦਾ ਵਾ। ਤੇ ਨੰਬਰ ਬਾਈ ਕਿੰਨਾ ਆ ਗਿਆ ਸਿਮਰਨ ਬਾਈ ਆਪਣਾ?
ਅਠਾਨਵੇਂ ਸੱਤ ਛਿਆਹਠ ਸਤਵੰਜਾ ਛੇ ਸਤੱਤਰ, ਅਠਾਨਵੇਂ ਸੱਤ ਛਿਆਹਠ ਸਤਵੰਜਾ ਛੇ ਸਤੱਤਰ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਬਈ, ਇਹ ਤਾਂ ਹੋ ਗਈ ਮੈਂਹ ਦੀ। ਕੱਟਾ ਵੀ ਵਿਖਾ ਦੇ ਬਾਈ ਦਾ ਗੁੱਟ ਤੇ ਖੜਾ ਜਿਹੜਾ, ਜੇ ਕਿਸੇ ਭਰਾ ਨੇ ਲੈਣਾ ਹੋਇਆ ਤੇ। ਬਾਈ ਕਿੰਨੇ ਮਹੀਨਿਆਂ ਦਾ ਉਹ?
ਇਹ ਬਾਈ ਪਿਛਲੇ ਸੂਏ ਇਸੇ ਦਾ ਹੀ ਆ।
ਇਹ ਇਸੇ ਮੈਂਹ ਦਾ ਹੀ ਹੈ ਪਿਛਲੇ ਸੂਏ ਦਾ।
ਹਾਂਜੀ।
ਠੀਕ ਹੈ ਬਾਈ, ਆਹ ਕੱਟਾ ਵੀ ਬਾਈ ਜੇ ਕਿਸੇ ਨੇ ਬੂਰਾ ਨੀਲੀ ਰਾਵੀ ਦਾ ਲੈਣਾ ਤੇ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ, ਰੱਖਣ ਵਾਲੇ ਨੂੰ ਦੇਣਾ ਵਾ। ਵੀਡੀਓ ਦੇਖਣ ਲਈ ਧੰਨਵਾਦ।